ਇੱਕ ਬਾਬਾ ਜੀ ਆਉਂਦੇ ਵਿਚਾਰੇ, ਮਸਾਂ ਇੱਕ ਤੁਰੇ ਜਾਂਦੇ ਇਹਨਾਂ ਕੋ। ਆਹ ਦੇਖੋ, ਉਹ ਬੜੀ ਬੜੀ ਮੁਸ਼ਕਲ ਨਾਲ ਤੁਰਦੇ ਪਏ ਆ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਬਾਬਾ ਜੀ, ਬਾਬਾ ਜੀ, ਆਪਣੇ ਕੋਲ ਭਲਾ ਹੈਗਾ ਜੀ ਉਹ ਕੂੜਾ ਚੱਕਣ ਵਾਲਾ ਹੈਗਾ ਜੀ? ਕਿੰਨੇ ਦਾ?
ਤੀਹ ਰੁਪਏ ਦਾ।
ਇੱਕ ਦੇ ਦਿਓ। ਬੜਾ ਸਮਾਨ ਹੈ ਤੇ ਬਾਬਾ ਜੀ, ਇਹਦੇ ਔਖਾ ਨਹੀਂ ਹੁੰਦਾ ਤੁਹਾਨੂੰ ਸਾਈਕਲ ਤੇ? ਚਲ
ਬਸ ਸੌ ਚ ਪੰਜੀ ਘਟਾ ਲਓ।
ਪਝੱਤਰ ਸਾਲ, ਵਾਹਿਗੁਰੂ ਵਾਹਿਗੁਰੂ। ਮਿਹਨਤ ਕਿੰਨੀ ਹੈ ਬਜ਼ੁਰਗੋ।
ਬਾਹਰੋਂ ਘਰ ਚੱਲੇ ਮੈਂ,
ਧਿਆਨ ਵੇਖੋ ਵੇਖੋ, ਕੋਈ ਨਹੀਂ।
ਕਿਰਾਏ ਦਾ ਮਕਾਨ ਆ, ਗਲੀ ਗਲੀ ਗ- ਗਲੀ ਭੀੜੀ ਗਈ ਆ।
ਅੱਛਾ, ਧੰਨ ਗੁਰੂ ਰਾਮਦਾਸ। ਕੋਈ ਨਹੀਂ, ਕੋਈ ਮੈਂ ਫੜਿਆ ਸਾਈਕਲ ਫੜਿਆ ਤੁਸੀਂ, ਕੋਈ ਨਹੀਂ।
ਜਿਸ ਵੇਲੇ ਕੋਈ ਕਿਸੇ ਨੇ ਦਸ ਵੱਟ ਕੇ ਚਲੇ ਜਾਈਦਾ।
ਅੱਛਾ ਬਾਬਾ ਜੀ, ਵਾਹਿਗੁਰੂ ਵਾਹਿਗੁਰੂ। ਅੱਛਾ, ਇੰਨੀ ਕੀ ਬਣਦੇ ਆ?
ਨਹੀਂ, ਕਿਸੇ ਨੇ ਦਸ ਵੱਟ ਕੇ ਚਲੇ ਜਾਈਦਾ।
ਹਾਂ, ਠੀਕ ਹੈ, ਠੀਕ ਹੈ ਪਿਆਰਿਓ, ਠੀਕ ਹੈ। ਜਾ ਮੈਂ ਫੜਾਨਾ।
ਐ
ਧੰਨ ਗੁਰੂ ਰਾਮਦਾਸ ਜੀ। ਔਖਾ ਬਾਬਾ ਜੀ, ਬਹੁਤ ਔਖਾ।
ਕਿਸੇ ਦੇ ਦਸ ਵੱਟ ਕੇ ਚਲੇ ਜਾਈਦਾ
ਅੱਛਾ, ਆ ਵਿੱਚੋਂ ਬਾਹਰ ਆ ਗਏ। ਲੈ ਬਾਬਾ। ਅੱਛਾ, ਧੰਨ ਗੁਰੂ ਰਾਮਦਾਸ ਜੀ।
ਤੇ ਕਿਸੇ ਵੇਲੇ ਸੌ ਵੱਟ ਕੇ ਕੇ ਚਲੇ ਜਾਈਦਾ।
ਅੱਛਾ, ਕਿਸੇ ਵੇਲੇ ਉਹ ਵੀ ਨਹੀਂ।
ਕਿਸੇ ਵੇਲੇ ਫਿਰ ਮੁੜ ਕੇ ਤਿੰਨ ਤਿੰਨ ਚਾਰ ਚਾਰ ਦਿਨ ਆਈਦਾ ਹੀ ਨਹੀਂ।
ਵਾਹਿਗੁਰੂ ਵਾਹਿਗੁਰੂ। ਠੀਕ ਹੈ ਪਿਆਰਿਓ। ਆਹ ਫੜੋ ਬਾਬਾ ਜੀ ਰੁਮਾਲ ਇੱਕ ਤੁਹਾਡਾ, ਰੁਮਾਲ ਵੀ ਡਿੱਗ ਪਿਆ।
ਹਾਂਜੀ, ਬਸ ਬਸ ਸ਼ਾਂਤੀ ਚਾਹੀਦੀ ਹੈ।
ਅੱਛਾ, ਤੁਹਾਨੂੰ ਮੈਂ ਹਾਂ, ਮਨ ਦੀ ਸ਼ਾਂਤੀ ਚਾਹੀਦੀ ਹੈ।
ਆਵੇਂ ਆਵੇਂ ਜੋ ਕੁਝ ਹੈਗਾ ਵਾ।
ਸਾਨੂੰ ਸਾਨੂੰ ਸ਼ਾਂਤੀ ਨਹੀਂ ਮਿਲਦੀ ਬਾਬਾ ਜੀ। ਮੰਨ ਮੰਨ ਲਓ ਪੰਜ ਸੌ ਰੁਪਈਆ ਸ਼ਾਮ ਦਾ ਨਾ ਨਾ ਕਮਾਇਆ ਹੋਵੇ, ਮੇਰੇ ਵੱਲ ਕੋਈ ਸ਼ਾਂਤੀ ਨਹੀਂ ਮਿਲਦੀ। ਇਹ ਕਿਉਂ?
ਉਹ ਮਤਲਬ ਵੀ ਮੈਂ ਸਿਰਫ ਦਰਮਨ ਦਾਰੂ ਵਾਸਤੇ ਰਹਿਣਾ।
ਹਾਂ, ਦਵਾਈਆਂ।
ਕਿਰਾਇਆ ਸਾਢੇ ਸੰਤਾਲੀ ਸੌ ਆ, ਉਹ ਮੁੰਡੇ ਦਿੰਦੇ ਆ।
ਵਾਹਿਗੁਰੂ ਵਾਹਿਗੁਰੂ। ਆਪੇ ਹੀ ਕਰਦੇ, ਬਹੁਤ ਬਹੁਤ ਵਧੀਆ। ਹਾਂ, ਹੂੰ, ਸਵੇਰੇ ਕਿੰਨੇ ਵਜੇ ਆ ਜਾਂਦੇ ਤੇ ਬਾਬਾ ਜੀ?
ਫਿਰ ਮੈਂ ਨੌ ਦਸ ਵਜੇ ਨਿਕਲਣਾ
ਹੂੰ, ਤੇ ਹੁਣ ਵੱਜ ਗਿਆ ਇੱਕ, ਡੇਢ ਵੱਜ ਗਿਆ।
ਜਾਂਦੇ, ਮੈਂ ਚੜਿਆ ਚੌਂਕ ਜਾਣਾ, ਉਹਨੂੰ ਡੇਢ ਵੱਜ ਜਾਣਾ, ਦੋ।
ਹਾਂ, ਅੱਛਾ, ਦੋ ਦੋ ਵਜਣੇ। ਬਹੁਤ ਹੈ ਇੰਨਾ ਵੀ, ਪਝੱਤਰ ਸਾਲ ਦੀ ਉਮਰ 'ਚ ਇੰਨਾ ਵੀ ਬੜਾ ਵਾ, ਬਹੁਤ ਆ।
ਹਾਂ, ਇਸ ਕਰਕੇ ਦਰਮਨ ਦਾਰੂ ਮੈਂ ਕੋਈ ਕਿਰਾਇਆ ਨਹੀਂ ਤਾਰ ਸਕਦਾ, ਮੈਂ ਕੁਛ ਨਹੀਂ ਕਰ
ਹਾਂ, ਵਾਹਿਗੁਰੂ ਵਾਹਿਗੁਰੂ। ਨਹੀਂ, ਸ਼ੁਕਰ ਹੈ, ਸ਼ੁਕਰ ਹੈ ਗੁਰੂ ਰਾਮਦਾਸ ਪਾਤਸ਼ਾਹ ਦਾ, ਹੈਗੇ ਆ ਮਾਲਕ ਜੀ। ਬਹੁਤ ਵਧੀਆ ਲੱਗਾ ਤੇ ਬਾਬਾ ਜੀ, ਕਿਉਂਕਿ ਸਾਨੂੰ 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 ਚੈਨ ਨਹੀਂ ਆਉਂਦਾ, ਪੰਜ ਸੌ ਸੱਤ ਸੌ ਨਹੀਂ ਨਾ ਕਮਾਉਂਦੇ ਤੇ, ਪਰ ਤੁਹਾਨੂੰ ਵੇਖ ਕੇ ਸਬਰ ਹੋ ਜਾਂਦਾ।
ਸਕਦਾ। ਜਿਹੜਾ ਜਿਹੜਾ ਸਬਰ ਕਰ ਲੈਂਦਾ ਵਾ, ਉਹ ਇੱਕ ਉਹਨੂੰ ਰੱਬਿਆ ਚਾਰੇ ਉਹ ਕਥਾ ਸੁਣਾਉਂਦਾ ਹੁੰਦਾ।
ਹੂੰ ਹੂੰ
ਕਹਿੰਦਾ ਜੀ ਸਿਰਫ ਮਨ ਬੜਾ ਭੜਕਦਾ, ਮਨ ਨੂੰ ਕੰਟਰੋਲ ਆਪਣੇ ਕਰਨ ਵਾਸਤੇ ਕਰਨਾ, ਬੰਦਾ ਨਹੀਂ ਰਾਜਦਾ।
ਹੂੰ ਹੂੰ ਬੰਦਾ ਨਹੀਂ ਰੱਜ ਸਕਦਾ, ਉਹੀ ਨਾ ਬਾਬਾ ਜੀ। ਮੈਂ ਹੁਣ ਮੈਂ ਉਹੀ ਕਹਿ ਰਿਹਾ ਕਿ ਤੁਹਾਨੂੰ ਵੇਖ ਕੇ ਮੈਨੂੰ ਹੋ ਰਿਹਾ ਕਿ ਤੁਸੀਂ, ਮੈਂ ਤਾਂ ਜੀ ਤੁਹਾਨੂੰ ਕਿਹਾ, ਮੈਂ ਕਿਹਾ ਕਿੰਨੇ ਪ- ਪੈਸੇ ਕਮਾਏ ਤੁਸੀਂ? ਕਿਹਾ ਮੈਂ ਪੈਸੇ ਨਹੀਂ ਵੇਖਦਾ।
ਸਾਰੇ ਪੰਜਾਹ ਰੁਪਈਏ
ਓਕੇ ਜੀ, ਆ ਪੰਜਾਹ ਰੁਪਈਏ ਕਮਾਏ ਤੁਸੀਂ ਸਵੇਰ ਦੇ, ਵੇਖ ਲਓ, ਪਰ ਤੁਹਾਨੂੰ ਸਬਰ ਆ।
ਮੈਂ ਆਪਣੇ ਦਰਮ ਦਾਰੂ ਵਾਸਤੇ।
ਹਾਂ, ਦਵਾਈਆਂ ਖਾਂਦੇ ਹੋ।
ਹਾਂ, ਸ਼ੂਗਰ ਸ਼ੂਗਰ ਦੀਆਂ।
ਵਾਹਿਗੁਰੂ। ਹਾਂ, ਸ਼ੂਗਰ ਦੀ ਦਵਾਈਆਂ ਖਾਂਦੇ ਹੋ, ਉਹਦੇ ਵਾਸਤੇ ਆ ਪੰਜਾਹ ਰੁਪਏ ਕਮਾਏ ਬਸ।
ਹਾਂ, ਤੁਹਾਡਾ ਹੀ ਪੰਜ ਸੌ ਦੇ ਦਿੱਤਾ ਜੀ, ਛੋਟਾ ਦੇ ਦਿਓ।
ਸ਼ੁਕਰ ਆ ਗੁਰੂ ਰਾਮਦਾਸ ਪਾਤਸ਼ਾਹ। ਆਹ ਆਹ ਫੜੋ ਪੈਸੇ। ਹਾਂ, ਛੋਟਾ ਹੀ ਆ ਬਾਬਾ ਜੀ।
ਹੈ ਨਹੀਂ ਖੁੱਲੇ ਨਹੀਂ ਗਏ?
ਤੁਸੀਂ ਖੁੱਲ੍ਹੇ ਦੇ ਦਿਓ।
ਇਹ ਸਾਰੇ ਹੀ ਆ ਬਾਬਾ ਜੀ, ਇਹ ਸਾਡੇ ਪਿਓਾਂ ਦੀ ਉਮਰ ਦੇ ਹੋ। ਮਹਾਰਾਜ ਨੇ ਅੱਜ ਮੈਨੂੰ ਦਿੱਤਾ, ਜਦੋਂ ਤੁਸੀਂ ਜਵਾਨ ਸੀ ਤੁਸੀਂ ਵੀ ਵੰਡਦੇ ਸੀ, ਤੁਸੀਂ ਕਿਹੜਾ ਨਹੀਂ ਵੰਡਦੇ ਰਹੇ ਜਦੋਂ ਜਵਾਨੀ ਸੀ ਉਦੋਂ।
ਉਹ ਬਸ ਵੰਡੇ ਕਿ ਧੱਕੇ ਖਾਣ ਲੱਗ ਗਏ ਆ।
ਹਾਂ, ਕੋਈ ਗੱਲ ਨਹੀਂ, ਮਹਾਰਾਜ ਕਿਰਪਾ ਕਰੇ। ਕੋਈ ਨਹੀਂ ਪਿਆਰਿਓ, ਠੀਕ ਹੈ ਜੀ, ਧਿਆਨ ਰੱਖਿਓ ਆਪਣੀ ਸਿਹਤ ਦਾ, ਦਵਾਈ ਦਵਾਈ ਲਿਆਇਓ ਜਾ ਕੇ, ਠੀਕ ਹੈ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ। ਸੋ ਅਜਿਹੇ ਬਜ਼ੁਰਗਾਂ ਦੇ ਕੋਲੋਂ ਸਮਾਨ ਲਿਆ ਕਰੋ, ਥੋੜਾ ਬਹੁਤ ਜ਼ਰੂਰ ਲਿਆ ਕਰੋ। ਇਹ ਇਹਨਾਂ ਦੀ ਜਿਹੜੀ ਰੋਜੀ ਰੋਟੀ ਆ, ਕਿਉਂਕਿ ਇਹ ਆਪਣੇ ਵਾਸਤੇ ਕਰਦੇ ਨੇ, ਥੋੜਾ ਬਹੁਤ ਦਵਾਈਆਂ ਵਾਸਤੇ ਕਰਦੇ ਨੇ, ਹਨਾ, ਤੇ ਜ਼ਰੂਰ ਸਾਥ ਦਿਆ ਕਰੋ। ਜਿੰਨੇ ਜੋਗੇ ਇਹਨਾਂ ਦੇ ਬੇਟੇ ਹੋਣਗੇ ਉਹ ਵੀ ਕਰਦੇ ਨੇ, ਪਰ ਇਹ ਵੀ ਆਪਣਾ ਥੋੜਾ ਬਹੁਤ ਕਰਦੇ ਹੈਗੇ ਨੇ। ਅਜਿਹੇ ਬਜ਼ੁਰਗਾਂ ਦਾ ਸਾਥ ਜ਼ਰੂਰ ਦਿਓ। ਇਹ ਪੰਜਾਬੀ ਨੇ, ਸਾਡੇ ਪੰਜਾਬ ਦੇ ਨੇ, ਸਾਡੇ ਬਜ਼ੁਰਗ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।